ਦੋਸਤੋ, ਐਕੋਨਾਈਟ ਜੋ ਨੈਪਲਸ ਹੈ, ਐਕੋਨਾਈਟ ਨੈਪ ਹੈ, ਜੇ ਕਿਸੇ ਨੂੰ ਕੋਈ ਸਖਤ ਬੇਚੈਨੀ ਰਹਿੰਦੀ ਹੈ, ਮਤਲਬ ਸਖਤ ਬੇਚੈਨੀ, ਬਹੁਤ ਜ਼ਿਆਦਾ ਬੇਚੈਨੀ ਹੈ, ਉਹਦੇ ਵਾਸਤੇ ਐਕੋਨਾਈਟ ਸਭ ਤੋਂ ਵਧੀਆ ਦਵਾਈ ਹੈਗੀ ਹੈ। ਉਸ ਤੋਂ ਬਿਨਾਂ ਜੇ ਤੁਹਾਨੂੰ ਘਬਰਾਹਟ ਰਹਿੰਦੀ ਹੈ ਜਾਂ ਮੌਤ ਦਾ ਕੋਈ ਡਰ ਹੈ, ਆਪਣੀ ਮੌਤ ਦਾ ਸਮਾਂ ਅਤੇ ਕੋਈ ਦਿਨ ਦੱਸਦਾ ਕੋਈ ਪੇਸ਼ੈਂਟ, ਜਾਂ ਇਕੱਠ ਇਕੱਠ ਵਿੱਚ ਜਾਣ ਤੋਂ ਜਾਂ ਸੜਕ ਪਾਰ ਕਰਨ ਲੱਗਿਆਂ ਕੋਈ ਡਰ ਲੱਗਦਾ, ਤਾਂ ਐਕੋਨਾਈਟ ਨੈਪਲਸ ਆਪਾਂ ਇਹਦੇ ਵਿੱਚ ਦੇ ਸਕਦੇ ਹਾਂ। ਇਸੇ ਤਰ੍ਹਾਂ ਹੀ ਜੇ ਕੋਈ ਗਰਭਵਤੀ ਇਸਤਰੀ ਇਹ ਸੋਚੇ ਕਿ ਉਸਦੇ ਗਰਭ ਦਾ ਸਮਾਂ ਭਲੀ ਭਾਂਤ ਸਿਰੇ ਨਹੀਂ ਚੜ੍ਹਨਾ, ਮਤਲਬ ਉਹਨੂੰ ਮਨ ਦੇ ਵਿੱਚ ਡਰ ਹੈ ਵੀ ਉਹਦਾ ਪ੍ਰੈਗਨੈਂਸੀ ਪੂਰੀ ਤਰ੍ਹਾਂ ਨਹੀਂ ਸਕਸੈਸਫੁਲ ਹੋਣੀ, ਤਾਂ ਉਹਦੇ ਵਿੱਚ ਵੀ ਆਪਾਂ ਐਕੋਨਾਈਟ ਦੇ ਸਕਦੇ ਹਾਂ। ਇਸੇ ਤਰ੍ਹਾਂ ਹੀ ਜੇ ਮਤਲਬ ਕੋਈ ਸਖਤ ਬੁਖਾਰ ਹੈ, ਮਨ ਅਤੇ ਸਰੀਰ ਵਿੱਚ ਘਬਰਾਹਟ ਅਤੇ ਬੇਚੈਨੀ ਹੈ, ਠੀਕ ਹੈ, ਉਸ ਤੋਂ ਬਾਅਦ ਬਹੁਤ ਪਾਣੀ ਦੀ ਪਲ ਪਲ ਬਾਅਦ ਪਿਆਸ ਲੱਗਦੀ ਹੈ, ਜਿੰਨਾ ਪਾਣੀ ਪੀਵੇ ਸਾਰਾ ਸਵਾਦ ਲੱਗੇ ਅਤੇ ਹਜ਼ਮ ਹੋਈ ਜਾਵੇ, ਪਾਣੀ ਤੋਂ ਬਿਨਾਂ ਹਰ ਚੀਜ਼ ਕੌੜੀ ਲੱਗੇ। ਉਸ ਤੋਂ ਬਿਨਾਂ ਜੇ ਮੰਜੇ ਤੋਂ ਉੱਠਣ ਲੱਗਿਆਂ ਚਿਹਰਾ ਪੀਲਾ ਹੋ ਜਾਵੇ, ਜਾਂ ਕੋਈ ਵੀ ਰੋਗ ਜਿਵੇਂ ਗਲ ਘੋਟੂ ਹੈ, ਖੰਘ ਹੈ, ਨਮੂਨੀਆ, ਦਿਲ ਦੇ ਰੋਗ ਹੈ, ਖਸਰਾ ਹੈ, ਬੁਖਾਰ ਹੈ ਆਦਿ, ਜੋ ਹਨੇਰੀ ਵਾਂਗ ਅਚਾਨਕ ਅਤੇ ਤੇਜ਼ੀ ਨਾਲ ਆ ਜਾਣ, ਉਹਦੇ ਵਿੱਚ ਵੀ ਆਪਾਂ ਇਹ ਦੇ ਸਕਦੇ ਹਾਂ। ਜਾਂ ਜਿਸ ਪਾਸੇ ਲੇਟੇ ਉਸੇ ਪਾਸੇ ਅੰਗਾਂ 'ਤੇ ਪਸੀਨਾ ਆਏ, ਜਾਂ ਤੁਸੀਂ ਗਰਮੀਆਂ ਦੀ ਰੁੱਤ ਵਿੱਚ ਸਾਗ ਵਰਗੇ ਹਰੇ ਦਸਤ, ਖਾਸ ਕਰਕੇ ਜਦੋਂ ਦਿਨ ਬਹੁਤੇ ਗਰਮ ਅਤੇ ਰਾਤਾਂ ਠੰਡੀਆਂ ਹੋਣ, ਉਦੋਂ ਵੀ ਆਪਾਂ ਐਕੋਨਾਈਟ ਦੇ ਸਕਦੇ ਹਾਂ। ਇਹ ਜਿਹੜੀ ਪਾਵਰ ਦੇ ਵਿੱਚ ਆਉਂਦੀ ਹੈ, ਥ੍ਰੀ ਐਕਸ ਦੇ ਵਿੱਚ ਆਉਂਦੀ ਹੈ, ਸਿਕਸ ਦੇ ਵਿੱਚ ਆਉਂਦੀ ਹੈ, ਥਰਟੀ ਦੇ ਵਿੱਚ ਆਉਂਦੀ ਹੈ ਅਤੇ ਟੂ ਹੰਡਰਡ ਦੇ ਵਿੱਚ ਆਉਂਦੀ ਹੈ। Thank you so much.